ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜਿਹੜਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸਰਹਾਲੀ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਸ਼ਕਰੀ। ਜੱਲੇਵਾਲ, ਠੱਠੀਆਂ ਮਹੰਤਾਂ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ। ਸਰਹਾਲੀ ਮੰਡ ਵੀ ਉਥੋਂ ਥੋੜੀ ਦੂਰੀ ਤੇ ਆ, ਨੌਸ਼ਹਿਰੇ ਪੰਨੂਆਂ ਦੀ ਦੂਰੀ ਕੋਈ ਚਾਰ ਪੰਜ ਕਿਲੋਮੀਟਰ ਦੀ ਆ। ਵੀਰ ਕੋਮਲ ਹੋਣਾ ਦੇ ਘਰ ਆਏ ਆ ਦੋਸਤੋ। ਇਸ ਘਰੋਂ ਆਪਾਂ ਰੂਟੀਨ ਦੇ ਵਿੱਚ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ। ਸੋ ਜਦੋਂ ਆਪਾਂ ਇਸ ਘਰੋਂ ਵੀਡੀਓ ਪਾਈ ਦੀ ਤੇ ਸਾਰੇ ਭੈਣ ਭਰਾਵਾਂ ਨੂੰ ਇੰਨਾ ਕੁ ਪਤਾ ਲੱਗ ਜਾਂਦਾ ਵੀ ਮਾਲ ਬੜਾ ਜਾਇਜ਼ ਤੇ ਸਸਤੇ ਰੇਟਾਂ ਦੇ ਉੱਪਰ ਮਿਲ ਜੂਗਾ। ਥੋੜੇ ਪੈਸੇ ਕਿਸੇ ਸੱਜਣ ਭਰਾ ਨੇ ਖਰਚ ਕਰਨੇ ਆ ਤੇ ਤੁਹਾਡੇ ਮਤਲਬ ਦਾ ਮਾਲ ਆ, ਬਿਲਕੁਲ ਜਾਇਜ਼ ਤੋਂ ਜਾਇਜ਼ ਵਹਿੜਾਂ ਹੋਣਗੀਆਂ, ਠੀਕ ਆ ਜੀ। ਮੁੱਲ ਵੀ ਤਕਰੀਬਨ ਥੋੜੇ ਜਿਹੇ ਰੇਟ ਤੋਂ ਸਟਾਰਟ ਹੋ ਗਏ, ਉੱਥੇ ਕਿ ਜਿਹੜੇ ਐਂਡ ਹੋਣ ਵਾਲੇ ਆ। ਵਹਿੜਾਂ ਦੋ ਸੂਈਆਂ ਸਵਾਈਆਂ ਨੇ, ਠੀਕ ਆ ਜੀ, ਬਗੈਰ ਬੱਚੇ ਤੋਂ ਤੁਹਾਨੂੰ ਦਿਖਾ ਦਿਆਂਗੇ ਤੇ ਦੋ ਕੱਚੀਆਂ ਨੇ। ਬਾਕੀ ਸਮਾਂ ਕਿੰਨਾ ਲੈਂਦੀਆਂ ਨੇ ਉਹ ਪੂਰੀ ਡਿਟੇਲ ਦੇ ਵਿੱਚ ਚੱਲਦੇ ਆ, ਕਰਦੇ ਆ ਗੱਲਬਾਤ। ਤਰੀਕ ਅੱਜ ਸਤਾਈ ਮਾਰਚ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਵਜੇ ਦਾ ਸਮਾਂ। ਸਭ ਤੋਂ ਪਹਿਲਾਂ ਵੀਰ ਸਰਮੁਖ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਜਿੰਨੇ Rajsandhu Farming ਵੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਸਰਮੁਖ ਸਿੰਘ, ਠੀਕ ਠਾਕ ਕਾਇਮ?
ਕਿਰਪਾ ਹੀ ਕਿਰਪਾ, ਚੜ੍ਹਦੀ ਕਲਾ ਹੈ ਬਾਬੇ ਨਾਨਕ ਦੀ।
ਠੀਕ ਆ ਵੀਰੇ।
ਹਾਂਜੀ
ਸਰਮੁਖ, ਅੱਜ ਵਹਿੜਾਂ ਆਪਣੇ ਕੋਲ ਚਾਰ ਨੇ ਵੀਰੇ ਟੋਟਲ।
ਸੰਧੂ ਸਾਹਿਬ, ਆਪਣੇ ਕੋਲ ਚਾਰ ਵਹਿੜਾਂ ਨੇ, ਜਿਨ੍ਹਾਂ ਵਿੱਚੋਂ ਦੋ ਬਗੈਰ ਬੱਚੇ ਤੋਂ ਆ ਤੇ ਦੋ, ਇੱਕ ਵੀਹ ਕੁ ਦਿਨ ਲੈਂਦੀ ਆ ਤੇ ਇੱਕ ਪੱਚੀ ਕੁ ਦਿਨ ਲੈਂਦੀ ਆ।
ਆਹ ਜੀ,
ਕੱਚੀਆਂ ਨੇ ਦੋ।
ਠੀਕ ਆ, ਦੋ ਕੱਚੀਆਂ ਆ ਗਈਆਂ ਹਨਾ।
ਹਾਂਜੀ, ਦੋ ਕੱਚੀਆਂ ਨੇ, ਦੋ ਬਗੈਰ ਬੱਚੇ ਤੋਂ ਆ।
ਠੀਕ ਆ, ਠੀਕ ਆ।
ਹਾਂਜੀ
ਕੱਚੀਆਂ ਵੀ ਤਕਰੀਬਨ ਕੋਈ ਵੀਹਾਂ ਪੱਚੀਆਂ ਪੱਚੀਆਂ ਦਿਨਾਂ ਦੀਆਂ।
ਹਾਂਜੀ ਹਾਂਜੀ ਉਹ ਉਹ ਕਾਲੀ ਵਹਿੜ ਵੀਹ ਦਿਨ ਖੜਦੀ ਹੈ ਜੀ, ਇਹ ਪੱਚੀ ਕੁ ਦਿਨ ਲੈਂਦੀ ਹੈ ਜੀ।
ਠੀਕ ਆ।
ਹਾਂਜੀ
ਲਓ ਵੀ ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜਾਣਗੀਆਂ, ਠੀਕ ਆ ਜੀ। ਕਿਸੇ ਭਰਾ ਨੇ ਚਲੋ ਕੋਈ ਪੰਦਰਾਂ ਵੀਹ ਵੀਹ ਦਿਨ ਹਜੇ ਸਾਹਮਣੇ ਸੂਤਨੇ ਆ ਪਸ਼ੂ, ਜਾਇਜ਼ ਰੇਟਾਂ ਦੇ ਵਿੱਚ ਪਸ਼ੂ ਮਿਲ ਜਾਣਗੇ। ਮਿੰਟਾਂ ਸਕਿੰਟਾਂ ਦੀ ਖੇਡ ਆ, ਠੀਕ ਆ ਜੀ। ਜਿਹੜਾ ਮੇਰਾ ਭਰਾ ਚਾਹੁੰਦਾ ਵੀ ਤਕਰੀਬਨ ਕੋਈ ਵੀਹ ਹਜ਼ਾਰ ਤੋਂ ਸਟਾਰਟ ਹੋ ਕੇ ਕੋਈ ਬੱਤੀ ਚੌਂਤੀ ਹਜ਼ਾਰ ਤੱਕ ਮੁੱਲ ਖਰਚ ਕਰਨਾ, ਰੇਟ ਲਾਉਣਾ, ਠੀਕ ਆ ਜੀ, ਪੈਸੇ ਖਰਚ ਕਰਨੇ ਆ ਤੇ ਤੁਹਾਡੇ ਕੰਮ ਦੀਆਂ ਵਹਿੜਾਂ ਨੇ, ਠੀਕ ਆ ਜੀ। ਆਓ ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ। ਸਰਮੁਖ, ਆਹ ਵਹਿੜ ਆਪਣੇ ਕੋਲ ਕੋਲ ਖੜੀ ਹੈ ਵੱਡੇ ਕੱਦ ਕਾਠ ਦੇ ਵਿੱਚ।
ਸੰਧੂ ਸਾਹਿਬ, ਇਹ ਦੂਜਾ ਸੂਆ ਜੀ, ਬਗੈਰ ਬੱਚੇ ਤੋਂ ਆਈ ਏ, ਠੰਡੀ ਸੀਲ ਵਹਿੜ ਆ।
ਹਾਂਜੀ, ਠੀਕ ਆ, ਠੀਕ ਆ ਜੀ।
ਫਿਰ
ਲਓ ਜੀ, ਠੰਡੀ ਧੀਰੀ ਆ
ਨਾਰਮਲ ਜਿਹਾ ਪਹਾੜਾ ਪਾ ਗਿਆ, ਆਪਾਂ ਥੱਲੇ ਬਹਿ ਜਾਣਾ ਇਹਦੇ। ਅੱਠ ਲੀਟਰ ਦੁੱਧ ਹੈ ਥੱਲੇ ਪੱਕਾ ਜਿਹੜਾ, ਦੱਸਣ ਨੂੰ ਜਿੰਨਾ ਮਰਜ਼ੀ ਨੌ ਦਾ ਦੱਸੀਏ, ਪਰ ਅੱਠ ਲੀਟਰ ਜਿਹੜਾ ਪੱਕਾ ਜੀ।
ਆ ਹੁਣ ਅੱਠ, ਹਾਂ ਲਓ ਵੀ ਅੱਠ ਲੀਟਰ ਦੁੱਧ ਜਿਹੜਾ ਦੋਸਤੋ ਜਿਹੜਾ ਚਵਾਉਣ ਵਾਲਾ, ਠੀਕ ਆ ਜੀ, ਅੱਠ ਲੀਟਰ ਦੁੱਧ ਦੇ ਥੱਲੇ ਮੌਕੇ ਤੇ ਮੌਜੂਦ।
ਠੰਡੀ ਸੀਲ ਹੈ ਜੀ। ਹਾਂਜੀ, ਪੂਰੀ ਵੱਡੀ ਵਹਿੜ ਆ ਇਹ।
ਠੀਕ ਆ, ਕੱਦ ਕੁੱਦ ਵੱਡਾ ਹਨਾ ਬਾਕੀ।
ਹਾਂਜੀ ਹਾਂਜੀ ਘਰ ਆਇਆ ਦੱਸਣ ਮੁਤਾਬਕ ਦਸ ਤੋਂ ਪੰਦਰਾਂ ਦਿਨ ਦੀ ਬਣੀ ਵੀ ਹੈ ਜੀ ਇਹ।
ਠੀਕ ਆ, ਮੈਂ ਵੇਰਵਾ ਹੈਗਾ ਪੱਕਾ ਹਨਾ।
ਹਾਂਜੀ, ਵੇਰਵਾ ਹੈਗਾ ਜੀ, ਅੱਗੇ ਆਪਣੀ ਕਿਸਮਤ ਹੈ ਜੀ ਆਪੋ ਆਪਣੀ।
ਠੀਕ ਆ ਵੀਰੇ, ਬਿਲਕੁਲ ਬਿਲਕੁਲ। ਲਓ ਵੀ ਨਿਕਲ ਆਉਂਦੀ ਹੈ ਗਾਂ ਕਿਸੇ ਦੀ ਕਿਸਮਤ, ਦਸਾਂ ਪੰਦਰਾਂ ਦਿਨਾਂ ਦੀ ਬਣੀ ਸੌਰੀ ਆ, ਉਹ ਆਪਾਂ ਤੁਹਾਨੂੰ ਵਿੱਚੇ ਵੇਰਵਾ ਪਾ ਦਿੱਤਾ, ਠੀਕ ਆ ਜੀ। ਤੇ ਹਾਈਟ, ਕੱਦ, ਬਾਕੀ ਨਿੱਗਰਤਾ ਤੁਸੀਂ ਵੇਖੋ, ਵਜਨ ਲੋਡ ਚੈੱਕ ਕਰੋ, ਫੁੱਲ ਭਾਰੀ, ਫੁੱਲ ਵਜਨ ਲੋਡ ਦੇ ਵਿੱਚ। ਸੋ ਅੱਠ ਲੀਟਰ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਪੱਕਾ ਸੰਧੂ ਸਾਹਿਬ ਜਿਹੜਾ ਅੱਠ ਲੀਟਰ ਆਪਾਂ ਚਵਾ ਦੇਣਾ ਜੀ।
ਤੇ ਸੂਬਿਆਂ ਦੇ ਵਿੱਚ ਵੀ ਦੂਜੇ 'ਚ ਚੱਲਣ ਡਈ ਹੋਣੀ ਨਾ।
ਦੂਜਾ ਸੂਆ ਜੀ।
ਹਾਂ, ਨਿਕਲ ਆਉਂਦੀ ਹੈਗਾ ਤੀਜੇ ਹਨਾ।
ਹਾਂਜੀ ਹਾਂਜੀ ਠੰਡੀ ਸੀਲ ਹੈ, ਫਿਰ ਜਿੱਦਾਂ ਮਰਜ਼ੀ ਵੇਖੋ ਜੀ ਰਹਿਣਾ।
ਹਾਂ, ਆਹ ਕਰੋ ਚੈੱਕ ਜੀ।
ਨਾਰਮਲ ਜਿਹਾ ਪਹਾੜਾ ਪਾ ਕੇ ਆਪਾਂ ਚੋਲਣੀ ਇਦਾਂ ਹੀ।
ਤੇ ਸਰਮੁਖ ਬਾਕੀ ਅਗਲੇ ਪਿਛਲਿਆਂ ਦੀ ਚਵਾਈ ਬਿਲਕੁਲ
ਚਵਾਈ ਸੰਧੂ ਸਾਹਿਬ ਇੱਕ ਇੱਕੋ ਜੀ ਬਿਲਕੁਲ, ਅੱਧੀ ਧਾਰ ਦਾ ਨਹੀਂ, ਇੱਕ ਧਾਰ ਦਾ ਨਹੀਂ, ਅੱਧੀ ਧਾਰ ਦਾ ਨਹੀਂ ਫਰਕ ਹੋਊਗਾ।
ਕੋਈ ਵਾਧ ਘਾਟ ਨਹੀਂ। ਹੂੰ, ਕੋਈ ਵਾਧ ਘਾਟ ਨਹੀਂ ਗੀ।
ਨਹੀਂ ਜੀ, ਕੋਈ ਨਹੀਂ।
ਹਾਂ ਠੀਕ ਆ ਜੀ। ਲਓ ਵੀ ਕੋਈ ਵਾਧ ਘਾਟ ਨਹੀਂ, ਬਾਕੀ ਵੈੜ ਸ਼ਾਈਨਿੰਗ ਸ਼ੂਨਿੰਗ ਚਮਕ ਦਮਕ ਪੂਰੀ ਆ। ਪਿੰਡੇ ਪੁੰਡੇ ਦੀ ਵੀ ਤੁਸੀਂ ਵੇਖੋਗੇ ਬੜੀ ਸਾਫ ਸੁਥਰੀ ਆ। ਸੋ ਅੱਠ ਲੀਟਰ ਦੁੱਧ ਜਿਹੜੇ ਮੇਰੇ ਭਰਾ ਨੇ, ਠੀਕ ਆ ਜੀ, ਡੰਗਾ ਘਰੇ ਬਿਲਕੁਲ ਘਰੇਲੂ ਰੱਖ ਕੇ ਪਸ਼ੂ ਡੰਗਾ ਸਾਰਨਾ, ਚਾਹ ਪਾਣੀ ਦਾ ਤੇ ਬੜੇ ਤੁਹਾਡੇ ਮਤਲਬ ਦੀ ਸ਼ੈ ਆ। ਅੱਠ ਕਿਲੋ ਦੁੱਧ, ਠੀਕ ਆ। ਆਈ ਵੀ ਮੈਨੂੰ ਲੱਗਦਾ ਵੀ ਆਪਣੇ ਕੋਲ ਅੱਜ ਭਲਕੇ ਇੱਕ ਦੋ ਚੌਂ ਦਿਨਾਂ ਦੇ ਵਿੱਚ ਹੀ ਆ।
ਸੰਧੂ ਸਾਹਿਬ ਮਾਲ ਤੁਹਾਨੂੰ ਪਤਾ ਰੋਜ਼ ਖਲੋਂਦਾ ਨਹੀਂ ਆ, ਤੇ ਕੱਲ ਦੀਆਂ ਵਹਿੜਾਂ ਆਈਆਂ ਇਹ।
ਹਾਂਜੀ
ਇੱਕ ਵਾਰ ਨੂੰ ਦੋ ਚਾਰ ਦਿਨ ਆਏ ਇਹਨੂੰ ਔਰ ਸਿੰਗਲ ਸ਼ੇਰੀ ਨੂੰ, ਬਾਕੀ ਆਪਣੇ ਕੋਲ ਕੱਲ ਦਾ ਹੀ ਮਾਲ ਆਇਆ ਸਾਰਾ ਇਹ।
ਠੀਕ ਆ,
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਇਹ ਸਰਮੁਖ ਕੀ ਮੁੱਲ, ਕੀ ਡਿਮਾਂਡ ਕਰਾਂਗੇ ਇਸ ਬੱਚੀ ਦੀ?
ਮੁੱਲ ਕਰਨ ਸੰਧੂ ਸਾਹਿਬ ਭਾਵੇਂ ਚਾਲੀ ਕਰ ਲਈਏ,
ਹਾਂ
ਦੇ ਦਈਏ ਪੈਂਤੀ ਦੀ,
ਪੈਂਤੀ ਦੀ। ਐਂਡ ਉਹਨਾਂ ਨੇ ਕਸਰਾ ਕੁਸਰਾ ਕੱਢ ਕੇ ਕੋਈ ਇੱਕ ਗੱਲ ਕਰ ਦਈਏ।
ਤੀਹ ਹਜ਼ਾਰ ਦੀ ਦੇ ਦਈਏ।
ਹਾਂ ਜਾਂ ਨਹੀਂ?
ਹਾਂ ਨਾ ਸੰਧੂ ਸਾਹਿਬ ਫਿਰ ਤੁਹਾਡਾ ਕਿ ਤਿੰਨ ਹਜ਼ਾਰ ਹੋਰ ਮਾਨਤਾ ਕਰਦੇ, ਸਤਾਈ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਸਤਾਈ ਹਜ਼ਾਰ ਦੀ।
ਹਾਂਜੀ, ਵੈੜ ਚੰਗੀ ਹੈ ਜੀ, ਬਣੀ ਨੂੰ ਦਸ ਪੰਦਰਾਂ ਦਿਨ ਹੋ ਗਏ ਆ ਘਰਾਂ ਦੱਸਣ ਮੁਤਾਬਕ।
ਬਾਕੀ ਵੈੜ ਚੰਗੀ ਹੈ ਨਾ, ਵੈੜ ਵੀ ਮਤਲਬ ਇਹ ਆ ਵੀ ਹਾਂ ਹਾਂ
ਅੱਗੇ ਆਪਣੀ ਕਿਸਮਤ ਆਈ ਵੇਖੋ ਹੁਣ ਜਿਹੜਾ ਭੈਣ ਭਰਾ ਕਰਦਾ।
ਬਾਕੀ ਜਿਹੋ ਜਿਹਾ ਚਲੋ ਨਾਰਮਲੀ ਅੱਜ ਬਾਜ਼ਾਰ ਚੱਲਣ ਡਿਆ, ਕੋਈ ਭਰਾ ਇਹ ਨਹੀਂ ਵੀ ਅਣਜਾਣ ਆ।
ਹਾਂਜੀ,
ਵੈੜ ਮੈਨੂੰ ਲੱਗਦਾ ਵੀ ਜਦੋਂ ਕਿਤੇ ਤਿਆਰੀ ਤੇ ਆਈ ਤੇ ਘੱਟੋ ਘੱਟ ਪਝੱਤਰ ਅੱਸੀ ਹਜ਼ਾਰ ਵਾਲੀ ਸ਼ੈ ਹੈਗੀ ਆ।
ਕੋਈ ਗੱਲ ਨਹੀਂ ਸੰਧੂ ਸਾਹਿਬ, ਜਿਹੜੇ ਸਾਨੂੰ ਮੁੱਲ ਤਰ੍ਹਾਂ ਦੇ ਲੱਖਾਂ ਟਿੱਪੀ ਲਾਉਣ ਵਾਲੀ ਗੱਲ ਹੈ ਹੁਣ ਤੇ
ਹਾਂ ਵੀ ਆਉਂਦੇ ਸਾਲ ਦਸ ਵੀਹ ਤੀਹ ਹਜ਼ਾਰ ਵਧੀ ਜਾਂਦਾ ਕੰਮ।
ਜੇ ਨਿਕਲ ਆਈ ਉਹ ਹਿਸਾਬ ਨਾਲ ਨੌ ਮਹੀਨਿਆਂ ਜਿੱਥੇ ਫੇਰ ਕੰਮ ਤੇਜ਼ੀ ਦੀਵਾਲੀ ਤੇ ਆ ਜਾਣਾ ਕੰਮ, ਦੀਵਾਲੀ ਨੂੰ ਤੁਹਾਨੂੰ ਆਪ ਸਹਿਣ ਫਿਰ ਲੱਖਾਂ ਦੀ ਗਿਣਤੀ 'ਚ ਆਉਣੀ।
ਆਹ ਬਿਲਕੁਲ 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 ਪਾਲਟੀ ਬਣ ਜਾਣੀ ਇਹਦੇ ਵਾਲੇ ਪਾਸਿਓਂ ਵੀ ਕਰਮਾਂ ਵਾਲੀ ਤੇ।
ਹਾਂ ਹਾਂਜੀ ਹਾਂਜੀ ਹਾਂਜੀ
ਲਓ ਵੀ ਅੱਜ ਸਤਾਈ ਹਜ਼ਾਰ ਦੀ ਮਿਲੂਗੀ, ਕੋਈ ਤੀਹ ਨਹੀਂ, ਕੋਈ ਬੱਤੀ ਨਹੀਂ ਤੇ ਕੋਈ ਚੌਂਤੀ ਨਹੀਂ।
ਹਾਂਜੀ।
ਬਾਕੀ ਵੈੜ ਕੱਦ ਬਹੁਤ ਤੁਸੀਂ ਵੇਖ ਲਓ, ਸਾਫ ਸੁਥਰੀ ਆ, ਪਿੰਡੇ ਪੁੰਡੇ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਬਿਲਕੁਲ ਬੋਹੜ ਦੇ ਪੱਤਿਆਂ ਵਰਗਾ ਕਾਨਾ ਕਰਮ ਵਾਲੀ ਦਾ ਛੋਟਾ ਜਿਹਾ, ਬਹੁਤ ਪਿਆਰੀ ਵੈੜ, ਰੰਗ ਪ੍ਰਿੰਟ ਬਹੁਤ ਸੋਹਣਾ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਸਰਮੁਖ ਜਿਹੜੀ ਆਹ ਕੱਚੀ ਆ ਵੈੜ ਹਜੇ,
ਸੰਧੂ ਸਾਹਿਬ ਇਹ ਜਰਸੀ ਦਾ ਸ਼ਾਹੀ ਅੱਲਾ ਕਰਾਓ ਜਾਈ।
ਇਹ ਕ੍ਰੋਸ ਆ ਗਈ ਆ।
ਇਹ ਸੰਧੂ ਸਾਹਿਬ ਪੱਚੀ ਦਿਨ ਕੱਢ ਗਏ, ਆਪਾਂ ਚੈੱਕ ਕਰਾਈ ਗਈ ਪੂਰੀ।
ਅੱਛਾ ਜੀ, ਐਨ ਪੂਰਾ ਐਗਜ਼ੈਕਟ ਜਿਹੜੇ ਹਾਂ
ਹਾਂਜੀ, ਪੂਰੇ ਪੱਚੀ ਦਿਨ, ਕੋਈ ਵੀਰ ਮਹੀਨਾ ਮੰਨ ਲੇ, ਪਰ ਆਪਣੇ ਪੱਚੀਆਂ ਨਾਲ ਮਹੀਨਾ ਮੰਨ ਕੇ ਦਿੰਦੇ ਸੌਦਾ ਕਰਨਾ। ਪੰਜ ਚਾਰ ਦਿਨ ਤੱਕ ਉੱਪਰ ਵੀ ਲੈ ਜਾਂਦਾ ਜੀ, ਪੰਜ ਚਾਰ ਦਿਨ ਪਹਿਲਾਂ ਸੂਸਾ, ਪੰਜ ਚਾਰ ਦਿਨ ਉੱਪਰ ਵੀ ਲੈ ਸਕਦਾ ਜੀ।
ਠੀਕ ਆ, ਵੀ ਪੱਚੀ ਦਿਨ ਘੱਟੋ ਘੱਟ ਹਨਾ।
ਹਾਂਜੀ, ਘੱਟੋ ਘੱਟ ਪੱਚੀ ਦਿਨ ਜਿਹੜੇ।
ਠੀਕ ਆ।
ਹਾਂਜੀ
ਲਓ ਵੀ ਇਹ ਮਹੀਨੇ ਦੇ ਅੰਦਰ ਅੰਦਰ ਆਈ ਖਲੋਤੀ ਹੈ ਕਰਮਾਂ ਵਾਲੀ, ਚੈੱਕ ਹੋਈ ਆ, ਠੀਕ ਆ ਜੀ, ਡਾਕਟਰ ਉਹਨਾਂ ਤੋਂ ਬਿਲਕੁਲ ਜਿਹੜੀ ਆ ਪਾਸ ਚੈੱਕ ਪਾਸ ਆ। ਤੇ ਕਹਿਣ ਤੋਂ ਭਾਵ ਵੀ ਨੇੜੇ ਜਿੰਨਾ ਕੁ ਸਮਾਂ ਇਹਦਾ ਬਾਕੀ ਪਿਆ ਪੂਰਾ ਕਰੈਕਟ ਐਗਜ਼ੈਕਟ ਜਿਹੜਾ ਸਮਾਂ ਵੀਰਾਂ ਦਾ ਵੀ ਆਪਾਂ ਪੁੱਛਿਆ ਤੇ ਪੱਚੀ ਦਿਨ ਕੋਈ ਸਤਾਈ ਦਿਨ ਮੰਨ ਲਏ, ਵੈਸੇ ਮਹੀਨੇ ਦੇ ਅੰਦਰ ਅੰਦਰ ਸੂਪੂਗੀ, ਪੱਚੀ ਦਾ ਹੋ ਸਕਦਾ ਵੀ ਵੀਹਾਂ ਬਾਈਆਂ ਬਾਈਆਂ ਤੀਹਾਂ ਦਿਨਾਂ ਤੱਕ ਵੀ ਸੂਪੇ।
ਸੰਧੂ ਸਾਹਿਬ ਲਾਏ ਪੈ ਗਈ ਹੈ ਜੀ ਇਹ। ਹਾਂਜੀ ਹਾਂਜੀ।
ਬਾਕੀ ਵੈੜ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ।
ਜੇ ਇਹਨਾਂ ਦੀ ਤਿਆਰੀ ਤੇ ਫਿਰ ਤਾਂ ਤੁਹਾਨੂੰ ਪਤਾ ਫਿਰ
ਹਾਂ ਸੋ ਬਿਲਕੁਲ ਭਰਮਾ ਪੇਟ, ਪਿੰਡਾ ਪੁੰਡਾ ਤੁਸੀਂ ਵੇਖੋਗੇ ਗੋਲ ਉੱਪਰੋਂ ਪੂਰੀ ਕਰਮਾਂ ਵਾਲੀ, ਠੀਕ ਆ ਜੀ। ਸੋ ਲੰਬਾ ਥਣ, ਚਾਰੇ ਥਣ, ਕੋਈ ਫੋੜ ਛਾਂਗ ਨਹੀਂ ਗੀ। ਆਹ ਦੇਖੋ, ਹਾਂ ਸੋ ਨਾਰਮਲੀ ਕੋਈ ਦੋ ਪੰਜਾਂ ਸੱਤਾਂ ਦਿਨਾਂ ਨੂੰ ਲਾਏ ਲੋਏ ਪੈ ਜਾਊਗੀ।
ਬਾਕੀ ਥਾਣੇ ਪੂਰਾ ਲੰਬਾ ਵਾ। ਹਾਂਜੀ ਹਾਂਜੀ, ਪੈ ਗਈ ਲਾਏ ਸੰਧੂ ਸਾਹਿਬ
ਹਾਂ ਆਹ ਵੇਖੋ ਇੱਧਰ ਕਰਕੇ।
ਥੋੜਾ, ਬਾਕੀ ਪਸ਼ੂ ਡਰਦੇ ਡੁਰਦੇ ਹੁੰਦੇ ਆ।
ਹਾਂ ਠੀਕ ਆ ਜੀ। ਸੋ ਕ੍ਰਾਸ ਆਗਾ ਜਿਹੋ ਜਿਹਾ ਦੋਸਤੋ, ਅੱਗੇ ਸਮੇਂ ਦੀ ਗੱਲ ਕਰ ਲਈਏ, ਉਹ ਇਸੇ ਸਮੇਂ ਦੇ ਵਿੱਚ ਚੱਲਣ ਵਾਲੇ ਪਸ਼ੂ, ਹੰਢਣ ਵਾਲੇ ਪਸ਼ੂ ਆ। ਕੋਈ ਧੁੱਪ ਛਾਂ ਜਾਂ ਗਰਮੀ ਦਾ ਇਹਨਾਂ ਨੂੰ ਕੋਈ ਬਾਹਲਾ ਮਤਲਬ ਨਹੀਂਗਾ, ਠੰਡੇ ਧੀਰੇ ਐਨੀਮਲ ਨੇ, ਸੀਲ ਸਲੱਗ ਬੈੜ। ਸੋ ਘੱਟੋ ਘੱਟ ਬਾਈ ਪੱਚੀ ਕੁ ਦਿਨ ਆਈਡੀਆ ਮੰਨ ਕੇ ਸੌਦਾ ਕਰ ਲਿਓ ਤੁਸੀਂ। ਦੂਜਾ ਸੂਆ ਹੀ ਸੂਗੀ ਨਾ?
ਹਾਂਜੀ ਹਾਂਜੀ ਸੰਧੂ ਸਾਹਿਬ, ਦੂਜਾ ਸੂਆ।
ਹਾਂ, ਠੀਕ ਆ। ਸਰਮੁਖ, ਕੀ ਮੁੱਲ, ਕੀ ਡਿਮਾਂਡ ਕਰਤੀ ਦੀ?
ਸੰਧੂ ਸਾਹਿਬ, ਜਿਹੜੇ ਤਿਆਰ ਹੁੰਦੀ ਫਿਰ ਤੇ ਪੰਤਾਲੀ ਪੰਜਾਹ ਜਿੱਦਾਂ ਮਰਜ਼ੀ ਹੱਸ ਕੇ ਵੇਚ ਦਿੰਦੇ ਭਾਵੇਂ।
ਆ ਆ
ਹੁਣ ਕੱਚੀ ਆ, ਭੈਣ ਭਰਾ ਸਾਂਭ ਲੈਣਗੇ, ਦੇ ਦਈਏ ਸੈਂਤੀ ਹਜ਼ਾਰ ਦੀ ਮੈਂ ਨਾ।
ਸੈਂਤੀ ਹਜ਼ਾਰ ਦੀ।
ਹਾਂਜੀ।
ਦੇਖ ਲਾ, ਜੇ ਕੋਈ ਜਲ ਪਾਣੀ ਲੱਭਦਾ ਹੋਰ ਕਰਨਾ ਜਾਇਜ਼, ਹੋਰ ਕਰਕੇ ਜਾਇਜ਼ ਦੇ ਦਈਏ ਆਪਣੇ ਸੱਜਣ ਵੀਰਾਂ ਨੂੰ।
ਚਲੋ ਸੰਧੂ ਸਾਹਿਬ, ਫਿਰ ਭੈਣ ਭਰਾ ਫਿਰ ਦੋ ਟ੍ਰਾਂਜੈਕਸ਼ਨ ਜਾਂ ਬੋਰੀਆਂ ਪਾਉਣ ਲੱਗੇ, ਛੱਡ ਕੇ ਛੇ ਹਜ਼ਾਰ, ਇਕੱਤੀ ਹਜ਼ਾਰ ਦੀ ਦੇ ਦਾਂਗੇ।
ਇਹ ਵੀ ਸੋਚ ਲਿਆ ਕੰਮ ਵੀ ਚਲੋ ਕੋਈ ਸੇਵਾ ਪਾਣੀ ਵਾਸਤੇ ਪੈਸੇ ਵੀ ਛੱਡ ਦਈਏ ਵਧੀਆ, ਜਾਇਜ਼ ਮਿਲ ਗਈ ਤਾਂ ਅਗਲਾ ਆਪੇ ਸੇਵਾ ਕਰਨ ਨੂੰ ਜੀ ਕਰੂ ਅਗਲੇ ਦਾ।
ਆ ਪੈਸੇ ਵੀ ਛੱਡ ਗਏ, ਨਾਲ ਕਿਰਾਇਆ ਵੀ ਛੱਡ ਗਏ। ਹਾਂਜੀ ਹਾਂਜੀ, ਕਿਰਾਇਆ ਵੀ ਛੱਡਤਾ ਹਿਸਾਬ ਨਾਲ, ਟ੍ਰਾਂਜੈਕਸ਼ਨ ਦੀਆਂ ਦੋ ਬੋਰੀਆਂ ਵੀ ਛੱਡਤੀਆਂ ਜੀ।
ਕਿੰਨੇ? ਬੱਤੀ ਦੇ ਇਕੱਤੀ ਦੀ ਹੋ ਗਈ?
ਇਕੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਇਕੱਤੀ ਦੀ ਹੋ ਗਈ।
ਹਾਂਜੀ।
ਲਓ ਵੀ, ਸੈਂਤੀ ਹਜ਼ਾਰ ਡਿਮਾਂਡ ਵੀਰ ਨੇ ਭਾਵੇਂ ਚਾਲੀ ਹਜ਼ਾਰ ਕੀਤੀ ਸੀਗੀ, ਵਿੱਚੋਂ ਛੇ ਹਜ਼ਾਰ ਲੈਸ ਕਰ ਦਿੱਤੀ ਹੈ ਤੇ ਇਕੱਤੀ ਹਜ਼ਾਰ ਦੀ ਇਹ ਤੁਹਾਨੂੰ ਅੱਜ ਮਿਲ ਜੂਗੀ। ਵੈੜ ਦੇਖ ਲਈਏ ਤੁਸੀਂ, ਠੀਕ ਆ ਜੀ। ਇਸ ਤੋਂ ਅੱਗੇ ਚਲੋ ਆਪਾਂ ਗੱਲ ਕਰਦੇ ਨੇ ਵੀ ਰੱਬ ਦਾ ਨਾਂ ਹੀ ਆ। ਜਿਹੜੇ ਮੇਰੇ ਭਰਾ ਨੇ ਪੈਸੇ ਥੋੜੇ ਲਾਉਣੇ ਆ, ਠੀਕ ਆ ਜੀ, ਘੱਟ ਪੈਸੇ ਖਰਚ ਕਰਨੇ ਆ, ਤੇ ਵੈੜ ਵੱਡੀ ਆ। ਵੈੜ ਨਾ ਕੋਈ ਮੇਰਾ ਵੀਰ ਸੋਚੇ ਵੀ ਕਿਤੇ ਹਿਮਾਚਲ ਵਾਲੀ ਜਰਸੀ ਜਿੱਡੀ ਆ, ਵੈੜ ਵੱਡੀ ਆ।
ਇਹ ਸੰਧੂ ਸਾਹਿਬ ਦੋ ਵਹਿੜਾਂ ਵੱਡੀਆਂ ਵਾ।
ਆ ਦੋਨੋਂ ਵੈੜਾਂ ਵੱਡੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਂਦੇ ਆ, ਠੀਕ ਆ ਜੀ।
ਹਾਂਜੀ
ਆਮ ਨਾਰਮਲ ਮੀਡੀਅਮ ਹਾਈਟ ਤੋਂ ਕਿਤੇ ਨਾ ਕਿਤੇ ਦੋ ਇੰਚ ਤਾਂਹ ਨੂੰ ਆ, ਪਲੱਸ ਆ, ਮਾਈਨਸ ਨਹੀਂ ਹੁੰਦੀ, ਠੀਕ ਆ ਜੀ। ਸੋ ਇਕੱਤੀ ਹਜ਼ਾਰ ਦਾ ਇਹ ਨਗ ਜਿਹੜਾ ਤੁਹਾਨੂੰ ਮਿਲ ਜੂਗਾ।
ਹਾਂਜੀ ਹਾਂਜੀ
ਇੱਧਰ ਅਗਲੀ ਇੱਕ ਹੋਰ ਤੁਹਾਨੂੰ ਵੈੜ ਦਿਖਾ ਦਿੰਨੇ ਆ। ਇਹ ਵੀ ਸਰਮੁਖ ਆਪਣੇ ਕੋਲ ਕੱਚੀ ਆ ਵੈੜ, ਹਨਾ?
ਕੱਚੀ ਹੈ ਸੰਧੂ ਸਾਹਿਬ, ਵੀਹ ਦਿਨ ਪੂਰੇ ਜੀ, ਵੀਹ ਦਿਨ ਲੈਂਦੀ ਹੈ ਜੀ।
ਵੀਹ ਦਿਨ ਪੂਰੇ,
ਇਹ ਵੀ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਹੈ ਜੀ।
ਠੀਕ ਆ।
ਇਹ ਵੀ ਠੰਡੀ ਸੀਲ ਹੈ ਪੂਰੀ,
ਲਓ ਵੀ ਕਰੋ ਚੈੱਕ। ਸੋ ਵੀਹ ਦਿਨ ਦਾ ਅਪਰੋਕਸੀਮੇਟਲੀ ਹਜੇ ਸਮਾਂ ਇਹਦਾ ਵੀ ਬਾਕੀ ਆ। ਇਹ ਚੈੱਕ ਦੋਵੇਂ ਹੋਈਆਂ ਨੇ ਆਪਣੀਆਂ, ਚੈੱਕ ਸਰਮੁਖ ਦੋਵੇਂ ਹੋਈਆਂ ਨੇ ਵੀ ਵੀਹ ਵੀਹ ਪੱਚੀ ਪੱਚੀ ਦਿਨ ਦਾ ਸਮਾਂ।
ਥਣ ਪੂਰਾ ਲੰਮਾ ਲੰਮਾ। ਹਾਂਜੀ ਹਾਂਜੀ ਸੰਧੂ ਸਾਹਿਬ, ਚੈੱਕ ਕਰਾਈਆਂ ਪਏ। ਇਹ ਪੂਰੇ ਵੀਹ ਦਿਨ ਖੜਦੀ ਹੈ ਜੀ, ਉਹ ਪੱਚੀ ਦਿਨ ਲੈਂਦੀ ਹੈ ਜੀ, ਇਹ ਵੀਹ ਦਿਨ ਲੈਂਦੀ ਹੈ ਜੀ। ਆਪਾਂ ਸੰਧੂ ਸਾਹਿਬ ਸੂਆ ਤੀਜਾ ਸੂਈ ਹੈ।
ਸੂਬਿਆਂ ਚ ਕਿੰਨਵਾਂ ਹੋਊਗੀ ਇਹ? ਅੱਛਾ ਅੱਛਾ ਜੀ,
ਥਣ ਤੁਹਾਨੂੰ ਵੇਖੋ ਐ ਪੂਰਾ,
ਹਾਂ ਆਹ ਦੇਖੋ ਜੀ, ਠੀਕ ਹੈ ਜੀ। ਸੋ ਤੀਜਾ ਸੂਆ ਦੋਸਤੋ ਸੂ ਰਹੀ ਆ ਇਸ ਵਾਰ। ਬਹੁਤ ਵਧੀਆ ਹਾਈਟ ਮੀਡੀਅਮ ਦੇ ਵਿੱਚ ਆ, ਉੱਤੋਂ ਪੂਰੀ ਤੁਸੀਂ ਵੇਖੋਗੇ ਪਿੰਡਿਆਂ ਪੁੰਡੇ ਦੀ ਪੂਰੀ ਚਮਕ ਆ। ਤੀਜਾ ਸੂਆ, ਠੀਕ ਆ ਜੀ। ਸੋ ਵੀਹ ਦਿਨ ਜਾਂ ਵੀਹ ਤੋਂ ਕੋਈ ਇੱਕ ਦੇ ਇੱਕ ਦਾ ਦਿਨ ਉੱਪਰ ਵੀ ਪਸ਼ੂ ਲੈ ਕੇ ਜਾ ਸਕਦਾ, ਜਾਂ ਵੀਹਾਂ ਦਿਨਾਂ ਦੇ ਦੌਰਾਨ ਵੀ ਸੂ ਸੂ ਸਕਦੀ ਆ। ਤੇ ਬਾਹਰ ਆਪਾਂ ਤੁਹਾਨੂੰ ਕੱਢ ਕੇ ਤੋਰ ਕੇ ਦਿਖਾ ਦਿੰਦੇ ਆ। ਉਦਾਂ ਪੂਰੀ ਠੰਡੀ ਧੀਰੀ ਆ, ਹੱਥ ਹੁੱਥ ਜਿੰਦਾ ਮਰਜ਼ੀ ਮੇਰਾ ਭਰਾ ਕੋਈ ਸੱਜਣ ਵੀਰ ਚੱਡੇ ਲੇਵੇ ਨੂੰ ਲਾ ਕੇ ਤਸੱਲੀ ਕਰੀ ਚੱਲੇ।
ਕੋਈ ਗੱਲ ਨੀ ਸੰਧੂ ਸਾਹਿਬ, ਠੰਡੀ ਸੀਲ ਹੈ।
ਬਾਕੀ ਲੱਥੀ ਲੁੱਥੀ ਆ ਥੱਲਿਓ ਹਨਾ।
ਸੰਧੂ ਸਾਹਿਬ ਲਾਏ ਪਈ ਹੈ ਜੀ, ਇਹ ਪੂਰੇ ਵੀਹ ਦਿਨ ਖੜਦੀ ਹੈ ਜੀ।
ਹਾਂ
ਆਪਾਂ ਕਿਸੇ ਭੈਣ ਭਰਾ ਨੂੰ ਝੂਠ ਮਾਰ ਕੇ ਨੀ ਲੋੜ ਕੋਈ ਦੇਣ ਦੀ।
ਆ ਲਓ ਜੀ, ਮਾਲ ਬੇਸ਼ੱਕ ਦੋਸਤੋ ਸਵਾਲਾ ਮਿਲ ਜੂਗਾ, ਜਾਇਜ਼ ਮਿਲ ਜੂਗਾ।
ਇਹ ਤੋਂ ਅੱਗੇ
ਕੋਈ ਚਲੋ ਚਾਰ ਦਿਨ ਪੰਜ ਦਿਨ ਕੋਈ ਮਹੀਨਾ ਉਹ ਗੱਲਬਾਤ ਨਹੀਂ, ਠੀਕ ਹੈ ਜੀ। ਬਾਕੀ ਕੋਈ ਵੀਹ ਪੰਦਰਾਂ ਵੀਹ ਪੰਦਰਾਂ ਦਿਨ ਹਜੇ ਕੱਚੀ ਆ, ਉਹਦੇ ਅਕੋਰਡਿੰਗ ਜਿਹੜਾ ਤੁਹਾਨੂੰ ਮਾਲ ਅੱਜ ਦੋ ਰੁਪਈਏ ਸਸਤਾ ਮਿਲ ਜੂਗਾ।
ਆ ਲਾਏ ਬਣਾਏ ਪਈ ਹੈ ਜੀ।
ਸੋ ਪੈਸੇ ਵੀ ਥੋੜੇ ਬਹੁਤੇ ਭੈਣ ਭਰਾ ਆਪਣੇ ਲਾਉਣਾ ਚਾਹੁੰਦੇ, ਕਈ ਵੀਰਾਂ ਨੂੰ ਹੁੰਦਾ ਵੀ ਯਾਰ ਥੋੜੇ ਪੈਸੇ ਲਾਉਣੇ ਆ ਤੇ ਬਿਲਕੁਲ ਵਹਿੜਾਂ ਵੱਡੀਆਂ ਵੀਰ ਦਿਖਾਉਂਦਾ ਜ਼ਿਆਦੀਆਂ ਤੇ ਮਾਲ ਇਸੇ ਤਰ੍ਹਾਂ ਹੀ ਆ, ਠੀਕ ਹੈ ਜੀ। ਵਪਾਰ ਲੈਣ ਦੇ ਵਿੱਚ ਛੋਟੇ ਪਸ਼ੂ ਵੀ ਆਉਂਦੇ ਆ ਤੇ ਚੰਗੀਆਂ ਵਹਿੜਾਂ ਵੱਡੀਆਂ ਵੀ ਆਉਂਦੀਆਂ ਨੇ ਤੇ ਹਰੇਕ ਗਾਹਕ ਦਾ ਖਿਆਲ ਰੱਖਿਆ ਜਾਂਦਾ, ਕਿਸੇ ਨੇ ਥੋੜੇ ਪੈਸੇ ਲਾਉਣੇ, ਕਿਸੇ ਨੇ ਬਹੁਤੇ।
ਇਹ ਹੁਣ ਭੈਣ ਭਰਾ ਦਾ ਪਤਾ ਤੇ ਵੀ ਇਹ ਛੋਟੀ ਵਹਿੜ ਹੈ, ਕੋਈ ਇਹ ਨਾ ਆਖੇ ਵੀ ਵੀਡੀਓ ਵੱਡੀ ਲੱਗਦੀ ਹੈ, ਛੋਟੀ ਹੈ, ਛੋਟੀ ਦੱਸਣੀ ਹੈ।
ਆਹਾ ਬਾਅਦ ਵਿੱਚ ਅਗਲਾ ਖਰਾਬ ਹੋਵੇ ਸਾਈ ਬਿਆਨਾ ਕਰਕੇ ਅਗਲੇ ਦਿਨ ਆ ਕੇ ਤੇ ਆ ਕੇ ਵੀ ਵਹਿੜ ਛੋਟੀ ਆ ਤੁਸੀਂ ਵੱਡੀ ਗਈ ਆ।
ਹਾਂਜੀ ਹਾਂਜੀ।
ਇਹ ਮੀਡੀਅਮ ਹਾਈਟ ਆ ਜੀ, ਠੀਕ ਆ ਜੀ, ਮੀਡੀਅਮ ਹਾਈਟ ਆ, ਛੋਟੀ ਹਾਈਟ ਦੇ ਵਿੱਚ ਆ। ਤੇ ਵਹਿੜਾਂ ਜਿਹੜੀਆਂ ਵੱਡੀਆਂ ਦੋ ਤੁਹਾਨੂੰ ਪਹਿਲੇ ਦੂਜੇ ਨੰਬਰ ਤੇ ਦਿਖਾਈਆਂ, ਜਿਹੜੀਆਂ ਅਗਲੀਆਂ ਤੁਹਾਨੂੰ ਦਿਖਾ ਰਹੇ ਆ ਇਹ ਇੱਕੋ ਜਿਹੀ ਹਾਈਟ ਦੀਆਂ ਨੇ, ਠੀਕ ਆ। ਆਹ ਦੇਖ ਸਕਦੇ ਹੋ ਤੁਸੀਂ।
ਇਹ ਸੰਧੂ ਸਾਹਿਬ ਥਣ ਥੁਣ ਐ ਵਧੀਆ ਪੂਰਾ, ਮੁੱਠੀ ਮੁੱਠੀ ਥਣ ਆ। ਛੋਟੇ ਥਣ ਦੀ ਵਹਿੜ ਲੈਣ ਦਾ ਫਾਇਦਾ ਕੋਈ ਨਹੀਂ, ਮੁੜ ਕੇ ਚਵਾਈ ਵੀ ਕਰਨੀ।
ਲੈ ਵੀ ਸਰਮੁਖ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵਹਿੜ ਦੀ?
ਮੁੱਲ ਤੇ ਸੰਧੂ ਸਾਹਿਬ ਤਿਆਰ ਹੁੰਦੀ ਫਿਰ ਚਾਲੀ ਦੀ ਆਰਾਮ ਨਾਲ ਵਿਕ ਜਾਣੀ।
ਨਾ
ਅੱਜ ਦੇ ਦਈਏ ਪੈਂਤੀ ਹਜ਼ਾਰ ਦੀ, ਮੈਂ ਕੱਚੀ ਆ।
ਪੈਂਤੀ ਹਜ਼ਾਰ ਦੀ। ਚਲੋ ਵੈਸੇ ਨਾਰਮਲ ਜੇਕਰ ਗੱਲ ਕਰੀਏ ਸੱਜਰ ਵਹਿੜ ਕਰਮ ਵਾਲੀ ਦੀਆਂ ਸੋਨਾ ਕੋਈ ਬੱਤੀ ਪੈਂਤੀ ਪੈਂਤੀ ਹਜ਼ਾਰ ਮੁੱਲ ਵੀ ਕੁਛ ਨਹੀਂ ਹੁੰਦਾਗਾ।
ਚਲੋ ਤੀਹ ਹਜ਼ਾਰ ਦੀ ਦੇ ਦਿੰਦੇ ਫਿਰ,
ਅੱਛਾ ਆਹੋ ਕੋਈ ਬੱਤੀ ਪੈਂਤੀ ਚੌਂਤੀ ਨਹੀਂਗਾ, ਸਿੱਧਾ ਹੀ ਤੀਹ ਹਜ਼ਾਰ ਦੇਖ ਲਓ।
ਉਹ ਛੱਡ ਦਈਏ। ਟ੍ਰਾਂਜੈਕਸ਼ਨ ਦੀ ਬੋਰੀ ਫਿਰ ਛੱਡ ਦਿੰਦੇ, ਦੋ ਹਜ਼ਾਰ ਹੋਰ ਛੱਡ ਦਿੰਦੇ ਆਪਾਂ ਤੇ।
ਵੀ ਅੱਜ ਛੋਟਾ ਹੀ ਟ੍ਰਾਂਜੈਕਸ਼ਨ ਬੋਰੀ ਦੀਆਂ ਨੇ ਹੈ।
ਆ ਜਾਂ ਤਾਂ ਅਠਾਈ ਹਜ਼ਾਰ ਦੀ ਫਿਰ
ਲਓ ਵੀ ਠੀਕ ਆ ਜੀ। ਅੱਗੇ ਮੇਰਾ ਭਰਾ ਠੀਕ ਆ ਜੀ, ਹਰੇਕ ਨੂੰ ਹੁੰਦਾ ਵੀ ਚਲੋ ਇੰਨਾ ਕੁ ਬਜਟ ਹੈ ਆਪਣਾ, ਠੀਕ ਆ ਜੀ, ਤੇ ਮੇਰਾ ਭਰਾ ਕੇ ਸੇਵਾ ਵੀ ਤੁਸੀਂ ਚੰਗੀ ਕਰ ਲਓਗੇ, ਮਹੀਨਾ ਪੰਦਰਾਂ ਵੀਹ ਪੱਚੀ ਬਾਈ ਦਿਨ ਇਹਦੀ ਚੰਗੀ ਸੇਵਾ ਕਰ ਲਿਓ ਜੇ, ਠੀਕ ਆ ਜੀ। ਕੋਈ ਖਵਾ ਪਿਆ ਦਿਆ ਜੇ, ਵੱਛੀ ਥੱਲੇ ਬਣ ਕੇ ਚੰਗੀ ਤਿਆਰ ਹੋ ਜਾਊਗੀ, ਚਾਰੇ ਥਾਂ ਨਾਲ ਮੁੱਠੀ ਮੁੱਠੀ। ਸੋ ਤੀਹ ਹਜ਼ਾਰ ਦੀ ਦਿੱਤੀ ਜਾਊਗੀ, ਠੀਕ ਆ ਜੀ। ਤੇ ਤੀਹ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਹੋਰ ਲੈਸ ਆ, ਹੋਰ ਲੈਸ ਆ ਦੋ ਹਜ਼ਾਰ, ਠੀਕ ਆ ਜੀ।
ਦੋ ਹਜ਼ਾਰ ਸੰਧੂ ਸਾਹਿਬ ਟ੍ਰਾਂਜੈਕਸ਼ਨ ਦਾ ਛੱਡ ਦੇਣੇ ਫਿਰ, ਹੋਰ ਕੀ ਆ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ। ਵੇਖੋ ਪੂਰਾ ਗੋਲਾ ਗਾਲਾ ਕਰਮਾਂ ਵਾਲੀ, ਠੀਕ ਆ ਜੀ, ਚਾਰੂ ਚੂਰੂ ਪੂਰੀ ਆ, ਰੱਜੀ ਪੁੱਜੀ ਪਈ ਆ, ਠੀਕ ਆ ਜੀ। ਐ ਠੰਡੀ ਤੀਰੀ ਸੀਲਸ ਲੱਗ। ਇਧਰੋਂ ਬਹਿਣੀ ਵਾਲੇ ਪਾਸਿਓਂ ਕਰ ਲਓ ਚੈੱਕ।
ਇਹਨੇ ਠੰਡੀ ਪੂਰ ਚੁੱਕੀ ਜਾਂਦੀ ਵੱਲੋਂ।
ਚਲੋ ਜੀ ਠੀਕ ਆ। ਲੈ ਵੀ ਅੱਗੇ ਸਰਮੁਖ ਆਹ ਵੈੜ ਆ ਗਈ ਆਪਣੇ ਕੋਲ ਸ਼ੇਰੀ, ਇਹ
ਸੰਧੂ ਸਾਹਿਬ ਇਹ ਵੀ ਬਗੈਰ ਬੱਚੇ ਤੋਂ ਆਏ।
ਬਗੈਰ ਬੱਚੇ ਤੋਂ।
ਹਾਂਜੀ, ਇਹਨੂੰ ਪੰਜ ਤੋਂ ਹੈਗੇ ਜੀ, ਆਪਾਂ ਆਪ ਟੀਕਾ ਭਰਾਇਆ ਇਹਨੂੰ।
ਅੱਛਾ ਅੱਛਾ ਠੀਕ ਆ ਠੀਕ ਆ ਠੀਕ ਆ
ਹਾਂਜੀ, ਇਹ ਆਈ ਹੋਈ ਆ, ਆਪਣੇ ਕੋਲ ਸਟਾਫ ਵੀ ਪਿਆ ਵਾ ਇਹਦੀ, ਆਪਾਂ ਯਾਨੀ ਕਿ ਆਪਾਂ ਟੀਕਾ ਭਰਾਇਆ ਨੂੰ ਪੰਜ ਦਿਨ ਹੋ ਗਏ ਪੂਰੇ।
ਠੀਕ ਆ ਠੀਕ ਆ।
ਹਾਂਜੀ ਹਾਂਜੀ। ਇਹਦੇ ਥੱਲੇ ਦੁੱਧ ਸੰਧੂ ਸਾਹਿਬ ਸੱਤ ਲੀਟਰ ਜੇ,
ਮਤਲਬ ਕਿ ਏ ਆਈ ਆਪਣੇ ਹੱਥੀ ਹੋ ਗਈ ਹੈ ਨਾ, ਠੀਕ ਆ।
ਆਪਣੇ ਹੱਥੀਂ ਕਰਾਈ ਹੈ ਜੀ ਆਪਾਂ ਆਪ। ਹਾਂਜੀ, ਦੁੱਧ ਸੰਧੂ ਸਾਹਿਬ ਜਿਹੜਾ ਸੱਤ ਲੀਟਰ ਪੱਕਾ ਹੀ, ਸੱਤ ਪੱਕਾ ਹੀ ਪੱਕਾ, ਕੋਈ ਦੱਸਣ ਦੀ ਲੋੜ ਨਹੀਂ, ਕੋਈ ਅੱਠ ਦੱਸ ਦੇ, ਕੋਈ ਨੌ, ਆਪਾਂ ਸੱਤ ਜਿਹੜਾ ਪੱਕਾ ਚਵਾ ਕੇ ਦਿਆਂਗੇ।
ਦੁੱਧ ਕਿੰਨਾ ਚਵਾ ਦਈਏ? ਐਨ ਸੱਤ ਕਿਲੋ ਐ ਰੈਡੀ ਬਿਲਕੁਲ ਜਿਹੜਾ ਹਾਜ਼ਰ ਹਾਜ਼ਰ। ਹਾਂ ਠੀਕ ਆ ਬਈ।
ਹਾਂਜੀ,
ਲਓ ਵੀ ਸੱਤ ਲੀਟਰ ਦੋ ਸੌ ਦੁੱਧ ਦੇ ਥੱਲੇ ਹੁਣ ਹਾਜ਼ਰ ਆ।
ਬਾਕੀ ਇਹਦੀ ਇਹ ਗਰੰਟੀ ਹੈ ਜਿੱਥੇ ਮਰਜ਼ੀ ਚੋਲੋ ਜੀ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਭਾਵੇਂ ਨੂੰ ਉਹ ਸੜਕ ਤੇ ਚੋਲੋ ਇਹਨੂੰ ਜਿੱਥੇ ਮਰਜ਼ੀ।
ਹਾਂ ਹਾਂ ਤੇ ਖੱਬੇ ਸੱਜੇ ਵਿਹੜੇ ਜਿੱਧਰ ਮਰਜ਼ੀ ਜਾ ਕੇ ਕਰਮ ਵਾਲੀ ਖੜ ਜਾਂਦੀ ਉੱਥੇ ਚਲੋ ਹੈ।
ਹਾਂਜੀ ਹਾਂਜੀ।
ਲਓ ਵੀ ਬੜੀ ਠੰਡੀ ਧੀਰੀ, ਸੁਭਾਵਿਕ ਤੌਰ ਤੇ ਵੀ ਬੜੀ ਠੰਡੀ ਧੀਰੀ ਸੀਲ ਸਲੱਗ ਤੇ ਸੱਤ ਲੀਟਰ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ। ਤੇ ਪੰਜਾਂ ਚੌਂ ਦਿਨਾਂ ਦੀ ਕਹਿ ਲਓ ਜਾਂ ਹਫ਼ਤੇ ਦੇ ਅੰਦਰ ਬਾਹਰ ਸਮਾਂ ਹੋ ਗਿਆ ਇਹਨੂੰ ਬਣੀ ਆ।
ਆ ਇੱਧਰ ਵੇਖੋ ਜੀ, ਠੀਕ ਆ।
ਮੁੱਠੀ ਮੁੱਠੀ ਸਿੰਗ ਜਿਹੜੇ।
ਵਾਕਈ ਇਹਦਾ ਸ਼ੇਰ ਹੀ ਆ, ਹੈ ਸ਼ੇਰ ਹੀ, ਐਵੇਂ ਨਹੀਂ ਕਿਸੇ ਨੇ ਕਹਿਤੀ, ਐ ਤੁਰਿਆ ਜਾਂਦਾ ਸ਼ੇਰ ਹੀ ਲੱਗਣ ਡਿਆ।
ਹਾਂਜੀ ਹਾਂਜੀ ਅਜੇ
ਲਓ ਵੀ ਬਾਕੀ ਸਰਮੁਖ ਥਣਾ ਅਗਲੇ ਪਿਛਲੇ ਦੀ ਚੋਣ ਚਵਾ ਦੀ ਓਕੇ ਬਿਲਕੁਲ।
ਸੰਧੂ ਸਾਹਿਬ ਇੱਕ ਨੰਬਰ ਚੋਣ ਦਾ ਕੋਈ ਨਹੀਂ ਥਣ ਵੱਧ ਘੱਟ, ਬਾਕੀ ਆ ਰੱਸਾ ਸੁੱਟਤਾ ਭਾਵੇਂ ਨੂੰ ਇੱਥੇ ਹੀ ਚਲੋ।
ਲੈ ਵੀ
ਇਹ ਤੋਂ ਬਾਅਦ ਹੋਰ ਦੱਸੋ ਕੀ ਗਰੰਟੀ ਦੇਗੇ?
ਹਾਂ ਠੀਕ ਆ।
ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਐਦਾਂ ਹੀ ਚੋ ਲੈਣੀ।
ਲਓ ਵੀ ਜਿੱਥੇ ਮਰਜ਼ੀ ਖਿਲਾਰ ਕੇ ਕਰਮ ਵਾਲੀ ਨੇ ਇਹਨੇ ਆਖਣਾ ਕੁਛ ਨਹੀਂਗਾ। ਸੋ ਨਾਰਮਲੀ ਕਈ ਵਾਰ ਭੈਣਾਂ ਆਪਣੇ ਘਰਾਂ ਦੇ ਵਿੱਚ ਚਵਾਈ ਕਰਦੀਆਂ ਨੇ, ਪਸ਼ੂ ਲੱਭਦੇ ਹੁੰਦੇ ਆ ਵੀ ਸੀਲ ਸਲੱਗ ਪਸ਼ੂ ਮਿਲ ਜੇ, ਬੱਚਾ ਬੈਠ ਕੇ ਵੀ ਚਵਾਈ ਕਰ ਸਕਦਾ।
ਹੁਣ ਤਾਂ ਕਰਮ ਵਾਲੀ
ਵੈੜ ਤੁਸੀਂ ਪੂਰਾ ਬਾਡੀ ਸਟਰਕਚਰ ਦੇਖ ਲਓ, ਠੀਕ ਆ ਜੀ। ਸ਼ੇਰੀ ਕਲਰ ਦੇ ਵਿੱਚ ਆ, ਹਫਤੇ ਦੀ ਬਣੀ ਆ, ਸੱਤ ਲੀਟਰ ਦੁੱਧ ਮੌਕੇ ਤੇ ਮੌਜੂਦ ਆ। ਬਾਕੀ ਥਣ ਚੱਡਾ ਤੁਸੀਂ ਵੇਖ ਕੇ ਇੱਕ ਆਈਡੀਆ ਲਾ ਲਓਗੇ, ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ।
ਹਾਂ
ਚਾਰੇ ਥਣ ਤੇ ਪਲੀ ਸੰਭੀ ਪੂਰੀ ਆ ਕਿ ਜਿੱਦਾਂ ਆਪਾਂ ਜਰਸੀ ਵੇਖਦੇ ਆ ਓਡਾ ਕੱਦ
ਬੜੀ ਸਮੀ ਪੂਰੀ ਆ, ਛੋਟੀ ਆ ਬੋਰੀ, ਕੋਈ ਵੱਡੀ ਨਹੀਂ, ਜੇ ਕੋਈ ਭੈਣ ਭਰਾ ਆਖੇ ਵੀ ਵੱਡੀ ਆ ਕੋਈ ਛੋਟੀ ਆ, ਜਰਸੀ ਜਿੱਡਾ ਕਰਦੇ ਆ, ਹਿਮਾਚਲ ਜਰਸੀ ਜਿੱਡਾ।
ਵੀ ਜਰਸੀ ਕਿ ਜਿੱਡਾ ਕੱਦ ਆ ਇਹਦਾ, ਹਾਂ ਹਿਮਾਚਲ ਜਿਹੜੀ ਜਰਸੀ ਆ ਜਿਹੜੀ ਪੂਰੀ ਭਾਰੀ ਭੂਰੀ ਪੇਟ ਵਾਲੇ ਪਾਸੇ ਹੁੰਦੀ ਓਡਾ ਕੁ ਕੱਦ ਇਹਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਰੇਟ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਹੀ ਆ। ਰੇਟ ਵੀ ਤੁਸੀਂ ਸੁਣ ਕੇ ਆਖੋਗੇ ਵੀ ਨਾਰਮਲ ਆ, ਤੇ ਪਹਿਲੀ ਪੈਂਤੀ ਫਟਕੇ ਆਪਾਂ ਫੋਨ ਲਾਈਏ। ਆਹ ਦੇਖੋ, ਲੈ ਵੀ ਸਰਮੁਖ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਕਰਨ ਸੰਧੂ ਸਾਹਿਬ ਭਾਵੇਂ ਕਰ ਲਈਏ ਬਾਈ ਪੰਜੀ ਜਿੰਨਾ ਮਰਜ਼ੀ ਕਰੀਏ, ਵੀਹ ਹਜ਼ਾਰ ਦੀ ਦੇ ਦਾਂਗੇ ਵੈੜੇ।
ਆਹ ਵੀਹ ਹਜ਼ਾਰ ਦੀ ਕਰਦੇ ਆ, ਲੈਸ ਲੂਸ ਕਰਕੇ ਦੇ ਦਈਏ ਮੌਕੇ ਤੇ
ਹਾਂਜੀ ਹਾਂਜੀ। ਚਲੋ ਸੰਧੂ ਸਾਹਿਬ ਹਜ਼ਾਰ ਹੋਰ ਛੱਡ, ਉੱਨੀ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ।
ਉੱਨੀ ਦੀ।
ਹਾਂਜੀ
ਚਲੋ ਠੀਕ ਹੈ ਜੀ। ਬਾਕੀ ਮਾਰਨੀ ਹੋਈ ਛਾਲ ਕਿਸੇ ਭੈਣ ਭਰਾ ਦਾ ਮਾਨ ਤੁਹਾਨੂੰ ਵੇਖ ਕਿਲੋ ਰੱਖਣਾ ਹੋਰ ਰੱਖ ਲਿਆ।
ਹਾਂਜੀ, ਉੱਨੀ ਹਜ਼ਾਰ ਦੀ ਦੇ ਦਾਂਗੇ। ਜ਼ਰੂਰ ਕਰਾਂਗੇ ਜੀ, ਮਾਨਤਾਨ ਜ਼ਰੂਰ ਕਰਾਂਗੇ ਸੰਧੂ ਸਾਹਿਬ।
ਲਓ ਵੀ ਉੱਨੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ ਜੀ। ਸੱਤ ਕਿਲੋ ਦੁੱਧ ਹਫਤੇ ਦੀ ਬਣੀ ਆ, ਠੀਕ ਆ।
ਸੱਤ ਲੀਟਰ ਪੱਕਾ ਹੀ ਜਿਹੜਾ।
ਤੇ ਇਹ ਅੱਜ ਮਾਲ ਸਰਮੁਖ ਸਿੰਘ ਉਹਨਾਂ ਦੇ ਕੋਲ ਹੈਗਾ, ਠੀਕ ਆ ਜੀ, ਮੌਕੇ ਤੇ। ਇੱਧਰ ਦੋ ਕੱਚੀਆਂ ਵਹਿੜਾਂ ਤੁਹਾਨੂੰ ਦਿਖਾਈਆਂ, ਕੋਈ ਵੀਹਾਂ ਬਾਈਆਂ ਪੰਜੀਆਂ ਦਿਨਾਂ ਦੀਆਂ ਕੱਚੀਆਂ ਨੇ ਦੋਵੇਂ। ਸੋ ਜੋੜੀ ਦਾ ਕਿਸੇ ਭਰਾ ਨੇ ਸੌਦਾ ਮਾਰਨਾ ਤਾਂ ਜੋੜੀ ਦਾ ਵੀ ਮਾਰ ਸਕਦੇ ਜੇ, ਠੀਕ ਆ ਜੀ। ਲੋੜ ਹੁੰਦੀ ਕਿਸੇ ਭਰਾ ਨੂੰ ਵੀ ਚੱਲ ਯਾਰ ਦੂਰੋਂ ਜਾਣਾ ਆਉਣਾ, ਠੀਕ ਆ, ਤੇ ਇਕੱਠੀਆਂ ਦਾ ਸੌਦਾ ਮਾਰ ਲਈਏ। ਤੁਸੀਂ ਆਪਦੀ ਸਮਝ ਵੇਖ ਲਿਆ ਤੇ ਵੈਸੇ ਸਿੰਗਲ ਸਿੰਗਲ ਦਾ ਰੇਟ ਆਪਾਂ ਤੁਹਾਨੂੰ ਦੱਸ ਦਿੱਤਾ। ਇੱਧਰ ਇੱਕ ਅੱਠ ਅੱਠ ਕਿਲੋ ਦੁੱਧ ਤੇ ਆਹ ਵਹਿੜ ਚੱਲਣ ਡਈ ਹੈ, ਕੱਦ ਕਾਠ ਵਾਲੀ ਵੱਡੀ ਆ। ਇਹ ਵਹਿੜ ਮੇਰਾ ਭਰਾ ਕੋਈ ਲੈ ਜਾਂਦਾ ਦੋਸਤੋ ਤੇ ਅੱਗੇ ਵਾਧੇ ਦੀ ਆ ਤਕਰੀਬਨ, ਜਦੋਂ ਕਿਤੇ ਕਰਮਾਂ ਵਾਲੀ ਟੁੱਕੀ ਹੋਈ ਤਿਆਰੀ ਤੇ ਹੋਈ ਤੇ ਕਰਮਾਂ ਵਾਲੀ ਪੈਸੇ ਚੰਗਾ ਜਲ ਪਾਣੀ ਚੰਗਾ ਦਊਗੀ ਕਿਸੇ ਭਰਾ ਨੂੰ, ਠੀਕ ਆ ਜੀ। ਅੱਜ ਪੈਸੇ ਤੁਸੀਂ ਮੈਨੂੰ ਲੱਗਦਾ ਵੀ ਤੀਜੇ ਹਿੱਸੇ ਦੇ ਖਰਚ ਕਰਕੇ ਜਾਣੇ ਆ, ਤੇ ਕਾਫੀ ਦੋਣ ਦੀ ਵੀ ਤੀਨ ਪਾ ਜੂਗੀ ਕਰਮਾਂ ਵਾਲੀ, ਕਿਉਂਕਿ ਕੱਦ ਕਾਠ ਵੱਡੇ ਦੇ ਵਿੱਚ ਆ। ਲੈ ਵੀ ਸਰਮੁਖ ਇੱਕ ਨੰਬਰ ਵੀਰ ਬੋਲਦੇ ਆਪਦੇ।
ਸੰਧੂ ਸਾਹਿਬ ਨੰਬਰ ਆਪਣਾ ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ, ਪਿੰਡ ਆਪਣਾ ਸ਼ਕਰੀ ਹੈ, ਤਹਿਸੀਲ ਤੇ ਜ਼ਿਲ੍ਹਾ ਆਪਾਂ ਤਰਨਤਾਰਨ ਪਿੰਡ ਹੈ ਜੀ। ਆਪਣੇ ਨੇੜੇ ਦੇ ਪਿੰਡ ਹੈਗੇ ਸਰਹਾਲੀ, ਚੋਹਲਾ ਪੱਟੀ, ਜੱਲੇਵਾਲ, ਸਰਹਾਲੀ ਮੰਡ, ਆਪਣੇ ਬਿਲਕੁਲ ਨੇੜੇ ਨੇੜੇ ਪਿੰਡ ਹੈ ਜੀ, ਦੋ ਦੋ ਕਿਲੋਮੀਟਰ ਤਿੰਨ ਤਿੰਨ ਤੇ।
ਠੀਕ ਹੈ ਜੀ।
ਲਓ ਵੀ, ਇਹ ਸਨ ਵੀਰ ਸਰਮੁਖ ਸੰਧੂ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀਗੀ। ਬਾਕੀ ਕਿਸੇ ਭਰਾ ਨੇ ਮੱਝਾਂ ਖਰੀਦਣੀਆਂ, ਵੇਚਣੀਆਂ ਨੇ, ਗਾਵਾਂ ਖਰੀਦਣੀਆਂ, ਵੇਚਣੀਆਂ ਨੇ, ਤਾਂ ਵੀ ਸੰਪਰਕ ਕਰ ਸਕਦੇ ਜੀ। ਕਈ ਵਾਰ ਆਪਣੇ ਭੈਣ ਭਰਾ ਹੁੰਦੇ ਆ ਵੀ ਪਸ਼ੂ ਵੇਚਣਾ, ਠੀਕ ਹੈ ਜੀ, ਰੇਟ ਜਿਹੋ ਜਿਹਾ ਰੇਟ ਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਵੀਰ ਹੋਣੀ ਵੇਖੋ ਭਰ ਦੇਣਗੇ। ਮਾਲ ਅੱਗੇ ਵੀ ਇਹਨਾਂ ਨੇ ਲਿਆ ਕੇ ਵੇਚਣਾ ਹੁੰਦਾ। ਸੋ ਤਾਲਮੇਲ ਆਪਦਾ ਬਿਠਾ ਲਿਓ ਤੁਸੀਂ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।